ਵਧਾਈਆਂ ਤੁਹਾਨੂੰ।
ਵਧਾਈਆਂ ਦੇਣ ਆਏ ਨੇ। ਬੈਠ ਜਾਓ ਯਾਰ, ਬੈਠ ਜਾਓ ਭਰਾ ਜੀ, ਜ਼ਿਆਦਾ ਫੋਟੋ
ਸੋਹਣੇ ਬਣ ਗਏ, ਵਧੀਆ।
ਪਹਿਲਾਂ ਤੁਹਾਨੂੰ ਮਿਲ ਕੇ ਬਹੁਤ ਖੁਸ਼ੀ ਹੋਈ, ਪਹਿਲੀ ਵਾਰ ਤੁਹਾਨੂੰ ਮਿਲਣ ਮਿਲੇ ਜੀ ਮੁੱਖ ਮੰਤਰੀ ਸਾਹਿਬ ਨੂੰ।
ਬੈਠੋ ਇੱਕ ਮਿੰਟ, ਮਗਰਲੇ ਨੂੰ ਦੇਖ ਲੈਣ।
ਇੱਕ ਸੈਲਫੀ ਖਿੱਚ।
ਪਹਿਲੀ ਗੱਲ ਤਾਂ ਲਾਲ ਇੱਟਾਂ ਕੱਢੀਆਂ ਨੇ ਵੀ ਲਾਲ ਇੱਟ ਨਹੀਂ
ਵਧਾਈ ਦੇ ਪਾਤਰ ਹੋ। ਸਾਡਾ ਛੋਟੇ ਜਿਹੇ ਸ਼ਹਿਰ ਨੂੰ
ਭਗਵੰਤ ਸਿੰਘ ਜੀ ਮਾਨ
ਜਿੰਦਾਬਾਦ। ਸਾਡੇ ਐਮਐਲਏ ਦੇ ਸਭ ਤੇ ਤੁਹਾਡੇ ਸਦਕੇ ਸਾਰਾ ਕੁਝ
ਸਾਡਾ ਤਾਂ ਸਾਰਾ ਕੰਮ।
ਤੁਸੀਂ ਜੋ ਉਹ ਜਿਹੜੀਆਂ
ਜੋ ਕੰਮ ਹੁਣ ਤੱਕ ਪੰਜਾਬ ਲਈ ਕੀ ਕਰ ਰਹੇ ਹੋ, ਕਾਬਲੇ ਤਾਰੀਫ ਨੇ ਜੀ।
ਨਹੀਂ ਕਿਸੇ ਨੇ ਕੀਤਾ।
ਉਹ ਲਾਲ ਜੀ
ਸਾਡੀ ਵਪਾਰੀਆਂ ਦੀ ਵੀ ਜਿਹੜੀ ਗੱਲ ਤੁਸੀਂ ਸੁਣੀ ਹੈ, ਆੜਤੀਆਂ ਦੀ ਜਿਹੜੀ ਹੁਣ ਤੁਸੀਂ ਉੱਥੇ ਕਰਕੇ ਆਏ ਹੋ, ਅਸੀਂ ਹਾਂ, ਜਿਹੜਾ ਅਸੀਂ ਤੁਹਾਡੇ ਮਤਲਬ ਇੰਨੇ ਕੁ ਸ਼ੁਕਰਗੁਜ਼ਾਰ ਹਾਂ, ਸਾਡੇ ਕੋਲ ਲਫ਼ਜ਼ ਨਹੀਂ ਹੈਗੇ ਵੀ ਅਸੀਂ ਕਿਵੇਂ ਤੁਹਾਡਾ ਧੰਨਵਾਦ ਕਰੀਏ।
ਹਾਂਜੀ, ਮੈਂ ਕਰਕੇ ਕਰ ਦੇਣਗੇ ਹੁਣ, ਮੈਂ ਕਿਹਾ ਕਰੋ।
ਮੈਂ ਕਿਹਾ ਜੀ, ਤੁਸੀਂ ਜੋ ਸਾਡਾ ਹੱਕ ਹਾਂ ਦਾ ਨਾਰਾ ਮਾਰਿਆ, ਅਸੀਂ ਤਾਂ ਤੁਹਾਡੇ ਤਹਿ ਦਿਲੋਂ, ਸਾਡੇ ਜਵਾਕ ਵੀ, ਸਾਡੇ ਆੜ੍ਹਤੀਏ ਵੀ, ਕਿਸਾਨ ਵੀ, ਸਾਰੇ ਅਸੀਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਅਸੀਂ ਇੱਕ ਫੋਟੋ ਕਰਾਉਣੀ ਆੜ੍ਹਤੀ
ਪਹਿਲੀ ਵਾਰ ਜ਼ਿੰਦਗੀ 'ਚ ਇੱਕਣ ਮਿਲਿਆ ਜੀ, ਸਾਨੂੰ ਬਹੁਤ ਖੁਸ਼ੀ ਹੋਈ।
ਆ ਜਾਓ ਜੀ,
ਇੱਥੇ ਹੀ ਖੜ ਜਾਓ।
ਆ ਜਾਓ ਸਰ, ਆ ਜਾਓ ਵੀ, ਆ ਜਾਓ, ਖਿੱਚਿਆ ਸੀ ਆ ਜਾਓ।
ਆ ਮਿਲ ਜਾਣਗੇ ਤੁਹਾਨੂੰ।
ਬਸ ਕੋਈ ਨਹੀਂ, ਧੱਕਾ ਨਾ ਮਾਰਿਓ ਮਗਰੋਂ ਯਾਰ।
Thank you, ਬਹੁਤ ਬਹੁਤ ਮੁਬਾਰਕ।
ਸਰ ਜੀ, ਬਹੁਤ ਬਹੁਤ ਮਿਹਰਬਾਨੀ ਸਰ, ਸਾਡੇ ਸਿਰ ਤੇ ਹੱਥ ਰੱਖ ਕੇ ਜਾਓ।
ਨਾ ਜੀ ਨਾ, ਨਾ, ਤੁਸੀਂ ਤੁਸੀਂ ਰੱਖੋ ਸਾਡੇ ਤੇ।
ਨਹੀਂ ਨਹੀਂ ਨਹੀਂ, ਆਏ, ਆਏ।
ਤੁਹਾਡਾ ਆਸ਼ੀਰਵਾਦ ਹੈ।
ਹਾਂਜੀ, ਸਤਿ ਸ਼੍ਰੀ ਅਕਾਲ।
ਸੀਐਮ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਡੇ ਅਹਿਮਦਗੜ੍ਹ ਬਹੁਤ ਵੱਡੇ ਤੋਹਫੇ ਮਿਲੇ ਨੇ ਸਾਡੇ ਸ਼ਹਿਰ ਦੇ ਵਿੱਚ ਆਉਣ ਤੇ ਬਹੁਤ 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 ਧੰਨਵਾਦ।
ਇਹ ਆੜ੍ਹਤੀਏ ਦੇ ਚੇਅਰਮੈਨ ਨੇ ਸਰ।
ਅੱਛਾ ਜੀ, ਧੰਨਵਾਦ ਜੀ।
ਇਹ ਮੇਨ ਆਪਣਾ।
ਪੂਰੀ ਕਿਰਪਾ ਕੀਤੀ ਆ, ਤੁਹਾਡਾ ਬਹੁਤ ਬਹੁਤ ਧੰਨਵਾਦ।
ਪੰਜਾਬ ਸਰਕਾਰ ਜਿੰਦਾਬਾਦ, ਮੁੱਖ ਮੰਤਰੀ ਭਗਵੰਤ ਮਾਨ ਜਿੰਦਾਬਾਦ, ਮੁੱਖ ਮੰਤਰੀ ਭਗਵੰਤ ਮਾਨ ਜਿੰਦਾਬਾਦ, ਐਮਐਲਏ ਸਰਦਾਰ ਗੱਜਣ ਮਾਜਰਾ ਜੀ ਜਿੰਦਾਬਾਦ, ਪੰਜਾਬ ਸਰਕਾਰ ਪੰਜਾਬ ਸਰਕਾਰ ਮਾਨ ਸਾਹਿਬ ਜੀ, ਪੰਜਾਬ ਸਰਕਾਰ।
ਬੋਲੇ ਸੋ ਨਿਹਾਲ। ਲੋਕ ਜੀ ਬਾਲੇ ਖੁਸ਼ ਨੇ, ਇੰਨਾ ਸੋਹਣਾ ਬਣਿਆ ਨਾ। ਬੋਲੇ ਸੋ ਨਿਹਾਲ।
ਆਮ ਆਦਮੀ ਪਾਰਟੀ।
ਇਹ ਆਪਣਾ ਕਮੇਟੀ ਦਾ ਪ੍ਰਧਾਨ ਆ, ਉਹ ਚੇਅਰਮੈਨ ਲਾਇਆ ਤੁਸੀਂ, ਇਹ ਐਮਸੀ ਵੀ ਨੇ ਨਾਲ।
ਬਹੁਤ ਬਹੁਤ ਮੁਬਾਰਕ।
ਜੰਤਰ ਮੰਤਰ ਗਏ ਸੀ ਤੁਹਾਡੇ ਨਾਲ।
ਇੱਕ ਮਿੰਟ ਸਾਈਡ ਤੇ, ਉਹ ਸਾਈਡ ਤੇ ਫੋਟੋ ਨਹੀਂ ਹੋ ਰਹੀ। ਫੋਟੋ ਤਾਂ ਕਰਾ ਲਓ। ਬੋਰਡ ਦੀ ਫੋਟੋ, ਬੋਰਡ ਦੀ ਫੋਟੋ। ਇੱਕ ਮਿੰਟ।
Thank you.
ਇਹ ਤਾਂ ਪੂਰੀ ਜੀ ਪੁਰਾਣੇ ਬੰਦੇ ਨੇ ਆਪਣੇ ਤੋਂ।
ਬਹੁਤ ਬਹੁਤ ਮਤਲਬ।
सर, इस साइड फर्द सेंटर है सर हमारा। सर, छः साढ़े छः करोड़ की लागत ਨਾਲ ਬਣਾਇਆ हुआ है सर।
ਹੂੰ
यहाँ पर फर्द centre, S D M office, tehsil complex and पटवार खाना है सर।
ਅੱਛਾ, ਫਰਦ ਕੇਂਦਰ।
फर्द सेंटर।
ਸਤਿ ਸ਼੍ਰੀ ਅਕਾਲ। ਫਰਦ ਕੇਂਦਰ ਆ ਗਏ। ਕਿੰਨੀਆਂ ਕੁ ਫਰਦਾਂ ਇੱਕ ਦਿਨ ਦੀਆਂ ਹੋਈਆਂ
ਅੱਸੀ ਤੋਂ ਨੱਬੇ ਨਿਕਲਦੀ ਡੇਲੀ, ਅੱਸੀ ਤੋਂ ਨੱਬੇ ਨਿਕਲਦੀ ਸਰ।
ਹੈ? ਦਿੱਲੀ ਅੱਸੀ ਤੋਂ ਨੱਬੇ। ਟਾਈਮ ਜ਼ਿਆਦਾ ਤਾਂ ਨਹੀਂ ਲੱਗਦਾ?
ਟਾਈਮ ਨਹੀਂ ਸਰ, ਦੋ ਮਿੰਟ।
ਦੋ ਮਿੰਟ ਚ। ਖੁਸ਼ ਨੇ ਲੋਕ? ਖੁਸ਼ ਨੇ?
ਹਾਂਜੀ ਹਾਂਜੀ।
ਵਧੀਆ, ਮੁਬਾਰਕ।
एक दो फर्द सर आप।
ਅੱਛਾ, ਮੈਂ ਤਾਂ ਤੁਹਾਡੀ ਫਰਦ ਹੈ। ਕਿੰਨਾ ਕੁ ਟਾਈਮ ਲੱਗ ਗਿਆ?
ਕੋਈ ਟਾਈਮ ਨਹੀਂ ਲੱਗਿਆ ਜੀ, ਬੜੀ ਛੇਤੀ ਕੰਮ ਹੋਇਆ।
ਅੱਛਾ, ਤੇ ਕੋਈ ਪੈਸਾ ਪੂਸਾ ਤਾਂ ਨਹੀਂ ਕਿਸੇ?
ਹੈ ਜੀ, ਕੋਈ ਪੈਸਾ ਨਹੀਂ। ਤੁਹਾਡੇ ਰਾਜ ਦੇ ਵਿੱਚ ਜੋ ਪੰਜਾਬ ਨੂੰ ਸਹੂਲਤਾਂ ਮਿਲ ਰਹੀਆਂ ਨੇ, ਮੈਂ ਆਪਣੀ ਜ਼ਿੰਦਗੀ ਖਤਮ ਕਰਨ ਵਾਲਾ ਹੋਇਆ ਬੈਠਾ, ਬਹੁਤ ਕੁਛ ਹੋ ਰਿਹਾ।
ਪੰਜਾਬ ਸਰਕਾਰ
ਆਮ ਆਦਮੀ ਪਾਰਟੀ ਨੇ ਜਿਹੜੇ ਕੰਮ ਕੀਤੇ ਨੇ, ਇਹ ਸ਼ਲਾਘਾਯੋਗ ਨੇ। ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ, ਆਮ ਆਦਮੀ ਪਾਰਟੀ ਨੂੰ ਚੜ੍ਹਦੀ ਕਲਾ ਰੱਖੇ।
ਜਿੰਦਾਬਾਦ।
ਉਧਰ ਸਾਨੂੰ ਬਹੁਤ ਦਿੱਕਤ ਆਉਂਦੀ ਸੀ। ਆਹ ਤਹਿਸੀਲ ਕੰਪਲੈਕਸ ਜਿਹੜਾ ਅਹਿਮਦਗੜ੍ਹ ਦਾ ਬਣਾਇਆ, ਇਹ ਤੁਸੀਂ ਬਹੁਤ ਵਧੀਆ ਸ਼ਲਾਘਾਯੋਗ ਕੰਮ ਕੀਤਾ। ਤੁਹਾਡੀ ਅਗਵਾਈ ਹੇਠ ਸਰਦਾਰ ਗੱਜਣ ਮਾਜਰਾ ਸਿੰਘ ਨੇ, ਇਹਨਾਂ ਦੀ ਬਹੁਤ ਵਧੀਆ ਸਾਡੇ ਸ਼ਹਿਰ ਦੇ ਕੰਮ ਕਰ ਰਹੇ ਨੇ। ਸਾਡੀਆਂ ਸੜਕਾਂ ਜਿਹੜੀਆਂ ਨਹੀਂ ਬਣੀਆਂ, ਉਹ ਵੀ ਬਣਾਤੀਆਂ ਤੁਹਾਡੀ ਕਿਰਪਾ ਦੇ ਨਾਲ।
ਇਹੀ ਬਣਾਉਂਦੇ ਨੇ।
ਇਹੀ ਬਣਾਉਂਦੇ ਤੇ ਇਹੀ ਤੁਹਾਡੇ ਇਹਨਾਂ ਦੀ ਸਰਪ੍ਰਸਤੀ ਹੇਠ ਹੋ ਰਿਹਾ, ਇਹਨਾਂ ਦੀ ਸਰਪ੍ਰਸਤੀ ਹੇਠ ਹੋ ਰਿਹਾ ਜੀ।
सर इस
ਬਹੁਤ ਬਹੁਤ ਮੁਬਾਰਕ। ਅੱਛਾ, ਇੱਕ ਹੋਰ।
ਸਤਿ ਸ਼੍ਰੀ ਅਕਾਲ ਸਰ।
ਹਾਂ, ਚਲੋ।
ਤਾਂ ਮੁੱਖ ਮੰਤਰੀ ਸਾਹਿਬ, ਸਵਰਨ ਯੁੱਗ ਲਿਆਤਾ ਤੁਸੀਂ ਤਾਂ ਜੀ। ਇਹ ਤਾਂ ਸੋਚਿਆ ਹੀ ਨਹੀਂ ਸੀ ਕਦੇ ਵੀ ਫ੍ਰੀ ਰਜਿਸਟਰੀਆਂ ਹੋਇਆ ਕਰਨਗੀਆਂ ਜੀ। ਬਹੁਤ ਵੱਡੀ ਗੱਲ ਹੈ ਜੀ।
सर इस साइड हमारा एस डी एम ऑफिस है सर।
ਅੱਛਾ, ਐਸਡੀਐਮ ਆਫਿਸ ਵਿੱਚ।
जी सर।
ਐਸਡੀਐਮ ਆਫਿਸ ਵਿੱਚ। ਐਸਡੀਐਮ ਆਫਿਸ। ਅੱਛਾ, ਵੋਟਾਂ ਵਾਲੇ ਦਿਨ ਯਾਦ ਕਰਾਤੇ। ਕਮਾਲ।
ਆ ਰੱਖੋ।
ਬਹੁਤ ਪੁਰਾਣੀ ਫੋਟੋ।
ਜੀ, ਐਸਡੀਐਮ ਆਫਿਸ ਹੈ? ਅੱਛਾ, ਐਸਡੀਐਮ ਸਾਹਿਬ। ਅੱਛਾ, ਤੇ ਇੱਥੇ ਤੁਸੀਂ ਕੋਰਟ ਲਾ ਲੈਂਦੇ?
ਕੋਰਟ ਰੂਮ ਇੱਧਰ ਹੈ ਸਰ।
ਕੋਰਟ ਇੱਧਰ।
ਸਾਰੇ ਤਾਂ ਤੁਹਾਡੇ ਆਰਕੀਟੈਕਟ ਨੇ ਇੰਨੀ ਕਮਾਲ ਕਰੀ ਹੈ ਕੱਲੀ ਕੱਲੀ ਚੀਜ਼ 'ਚ, ਇੰਨੀ ਸੋਚ ਤੋਂ ਪਰੇ।
ਅੱਛਾ, ਇੱਥੇ ਕੋਰਟ ਲਾ। ਵੈਰੀ ਗੁੱਡ। ਕਿੰਨਾ ਕੁ ਪਰ ਡੇ ਫੁੱਟਫਾਲ ਹੈ? ਫੁੱਟਫਾਲ ਕਿੰਨੀ ਕੁ per day?
Per day sir, public interaction हो जाती है पचास सत्तर सत्तर के आस पास।
ਸੱਤਰ। Good luck. ਇੱਧਰ ਕੀ ਹੈ?
ਇਹ ਰੈਸਟ ਰੂਮ ਹੈ ਸਰ।
ਅੱਛਾ, ਬਾਥਰੂਮ ਵਗੈਰਾ?
ਵਾਸ਼ਰੂਮ।
ਪਬਲਿਕ, ਠੀਕ ਹੈ।
ਪਾਣੀ ਵਗੈਰਾ ਲੈ ਲਓ ਸਰ।
ਨਾ ਨਾ, ਬਸ ਠੀਕ ਹੈ। ਅੱਛਾ।
ਵੀਰ ਜੀ, ਇੱਕ ਫੋਟੋ ਕਰਾਣੀ ਆ।
ਉਧਰ ਫੋਟੋ ਹੋ ਰਹੀ ਆ, ਉਧਰ ਦੇਖ, ਜਦ ਨੂੰ ਕਰਾਉਣੀ ਹੈ, ਜਦ ਨੂੰ ਲੰਘ ਜਿਹੜੀ ਹੈ।
ਕਰਾ ਲਓ, ਕਰਾ ਲਓ।
ਠੀਕ।
ਕੁਝ ਕੁਝ ਨਹੀਂ ਹੁੰਦਾ। ਪਰਵਾਹ ਨਹੀਂ ਕਰੀਦੀ।
सच्ची सिपाही हैं वीर जी आपके।
ਆ, ਇੱਕ ਹੋਰ ਕਰ ਲੈ ਸਾਰੇ, ਇੱਕ ਹੋਰ, ਇੱਕ ਮਿੰਟ, ਹਾਂ, ਆ ਕਰ ਲੈ। ਵਿੱਕੀ ਕਿੱਧਰ ਗਿਆ?
ਇੱਧਰ ਕੀ ਹੈ?
ਲਓ ਲਓ।
ਇੱਥੇ ਕੀ ਹੈ?
ਅਕਾਊਂਟ ਅਕਾਊਂਟ ਬ੍ਰਾਂਚ ਦੀ ਨਾਜਰ ਬ੍ਰਾਂਚ ਹੈ ਜੀ। ਉਹਦੇ ਸੁਪਰਡੈਂਟ ਸਾਹਿਬ ਬੈਠਦੇ ਨੇ ਜੀ।
ਅੱਛਾ।
ਇੱਥੇ ਇੱਥੇ ਮੁੰਡਾ ਜਿਹੜਾ ਫਲੱਡ ਫਲੂਡ ਦਾ ਕੰਮ ਹੁੰਦਾ ਜੀ, ਜਿਹੜਾ ਆਟਾ ਦਾ ਸਟਬਲ ਬਰਨਿੰਗ ਦਾ, ਆਟਾ ਦਾਲ ਸਕੀਮ ਵਾਲਾ ਇਹ ਮੁੰਡਾ ਹੋਊਗਾ।
ਓਕੇ। ਬਹੁਤ ਵਧੀਆ, ਮੁਬਾਰਕਾਂ।
ਇਹ ਪ੍ਰਧਾਨ ਆਪਣਾ।
ਅੱਛਾ ਜੀ।
ਤੁਹਾਡੀ ਵਿਆਹ ਤੇ ਆਉਂਦੇ ਹੁੰਦੇ ਆ।
ਵਿਆਹਾਂ ਤੇ ਜੀ, ਕੁੜੀਆਂ ਦੇ ਵਿਆਹਾਂ ਤੇ।
ਹਾਂ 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 ਹਾਂ।
ਇਹ ਉਹਨਾਂ ਦਾ ਹੈ।
ਅੱਛਾ, ਬਾਹਰ ਆਏ ਕਿੰਨੀ ਵਾਰੀ? ਹਾਂ, ਕਰਾ।
ਸ਼ੁਕਰੀਆ, ਧੰਨਵਾਦ ਜੀ, ਮੈਡਮ ਆਏ ਸੀ।
ਅੱਜ
ਨਹੀਂ, ਹੌਲੀ।
ਮੰਡੀ।
ਮੰਡੀ ਅਹਿਮਦਗੜ੍ਹ ਵਿਖੇ ਇੱਕ ਬਹੁਤ ਹੀ ਆਧੁਨਿਕ ਸਬ ਤਹਿਸੀਲ ਕੇਂਦਰ ਬਣਾਇਆ ਗਿਆ, ਲਗਭਗ ਛੇ ਕਰੋੜ ਅੱਸੀ ਲੱਖ ਦੀ ਲਾਗਤ ਦੇ ਨਾਲ, ਜਿਹਦੇ ਵਿੱਚ ਫਰਦ ਕੇਂਦਰ ਵੀ ਹੈ, ਜਿਹਦੇ ਵਿੱਚ ਐਸਡੀਐਮ ਆਫਿਸ ਵੀ ਹੈ, ਐਸਡੀਐਮ ਕੋਰਟ ਵੀ ਹੈ, ਪਟਵਾਰਖਾਨਾ ਵੀ ਹੈ, ਡੀਐਸਪੀ ਆਫਿਸ ਵੀ ਹੈ, ਤਾਂ ਕਿ ਇੱਕੋ ਛੱਤ ਥੱਲੇ ਲੋਕਾਂ ਨੂੰ ਸਾਰੀਆਂ ਸਹੂਲਤਾਂ ਮਿਲ ਮਿਲ ਸਕਣ। ਔਰ ਸਾਰੇ ਪੰਜਾਬ ਦੇ ਵਿੱਚ ਅਸੀਂ ਇਹੀ ਮਾਡਲ ਬਣਾਇਆ, ਦਿੜਬੇ ਵੀ, ਚੀਮੇ ਵੀ, ਜਿੱਥੇ ਜਿੱਥੇ ਵੀ ਗਏ ਹਾਂ। ਤੇ ਬੜਾ ਸ਼ਾਨਦਾਰ ਬਿਲਡਿੰਗ ਹੈ, ਆਰਕੀਟੈਕਟ ਜਿਹੜਾ, ਬਾਥਰੂਮ ਨੇ, ਵੇਟਿੰਗ ਰੂਮ ਨੇ, ਠੰਡੇ ਪਾਣੀ ਦਾ ਪ੍ਰਬੰਧ ਹੈ, ਤਾਂ ਕਿ ਲੋਕਾਂ ਨੂੰ ਖੱਜਲ ਖੁਆਰੀਆਂ ਨਾ ਹੋਣ। ਤੇ ਇਸ ਕਰਕੇ ਮੈਂ ਅਹਿਮਦਗੜ੍ਹ ਵਾਸੀਆਂ ਨੂੰ ਤੁਹਾਡੇ ਜ਼ਰੀਏ ਬਹੁਤ ਬਹੁਤ ਵਧਾਈ ਦਿੰਦਾ। ਬਜ਼ੁਰਗ ਇੱਕ ਖੜੇ ਸੀਗੇ।
ਇੰਡਸਟਰੀਅਲ ਡਿਵੈਲਪਮੈਂਟ ਲਈ ਖਰੜਾ ਤਿਆਰ ਕਰ ਰਹੇ ਹੋ, ਕਦੋਂ ਕੁ ਤਿਆਰ ਹੋ ਜਾਊਗਾ?
ਹਾਂਜੀ,
ਇੰਡਸਟਰੀਅਲ
ਇੰਡਸਟਰੀ ਦੇ ਵਿਕਾਸ ਲਈ।
ਇੰਡਸਟਰੀ ਦੇ ਵਿਕਾਸ ਲਈ ਵੈਸੇ ਚੱਲੀ ਜਾਂਦਾ, ਪਰ ਬਕਾਇਦਾ ਤੌਰ ਤੇ ਇੰਡਸਟਰੀਅਲ ਪਾਲਿਸੀ ਵੀ ਬਣ ਗਈ। ਜਿਹੜੇ ਐਮਐਸਐਮਈ ਜਾਂ ਇੱਥੋਂ ਦੇ ਇੰਡਸਟਰੀਲਿਸਟ ਨੇ ਲੋਕਲ, ਉਹਨਾਂ ਨਾਲ ਵੀ ਸਲਾਹ ਕਰ ਰਹੇ ਹਾਂ, ਬਾਹਰੋਂ ਜਿਹੜੇ ਆਉਣਾ ਚਾਹੁੰਦੇ ਨੇ ਉਹਨਾਂ ਨਾਲ ਵੀ ਗੱਲ ਚੱਲਦੀ ਹੈ। ਤੇ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਪੰਜਾਬ ਦਾ ਇੰਡਸਟਰੀ ਦੇ ਵਿਕਾਸ ਦੀ ਝਲਕ ਜਿਹੜੀ ਹੈ ਉਹ ਕਾਫੀ ਹੱਦ ਤੱਕ ਦਿਖਣ ਲੱਗੀ।
ਮਾਨ ਸਾਹਿਬ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਗੱਲ ਆਖੀ ਜਾਂਦੀ ਸੀ ਜੀ, ਕਿਸ ਹੱਦ ਤੱਕ ਪੰਜਾਬ ਰੰਗਲਾ ਬਣ ਚੁੱਕਿਆ ਜੀ ਆਮ ਆਦਮੀ ਪਾਰਟੀ ਆਉਣ ਤੋਂ
ਕ੍ਰਾਈਮ ਵੱਧ ਗਿਆ, ਉਹਦੇ ਬਾਰੇ
ਇਹ ਤਾਂ ਦੇਖੋ ਤੁਸੀਂ ਦੱਸ ਸਕਦੇ ਹੋ, ਹਨਾ, ਤੁਸੀਂ ਪਬਲਿਕ 'ਚ ਰਹਿੰਦੇ ਹੋ, ਤੁਸੀਂ ਆਈ ਕੰਟੈਕਟ 'ਚ ਰਹਿੰਦੇ ਹੋ ਲੋਕਾਂ ਦੇ, ਹਨਾ।
ਬਾਅਦ?
ਸਰ, ਨਸ਼ਾ ਪੂਰਾ ਖਤਮ ਹੋ ਰਿਹਾ ਹੈ।
ਪਚਵੰਜਾ ਹਜ਼ਾਰ ਨੌਕਰੀਆਂ, ਇੱਕ ਮੈਨੂੰ ਮੈਂ ਇੱਕ ਮਿੰਟ, ਮੈਨੂੰ let me finish.
ਕੰਪਲੀਟ ਕਰ ਲੈਣ।
ਪਚਵੰਜਾ ਹਜ਼ਾਰ ਤੋਂ ਵੱਧ ਸਰਕਾਰੀ ਨੌਕਰੀਆਂ ਮਿਲ ਗਈਆਂ ਬਿਨਾਂ ਕਿਸੇ ਪੈਸੇ ਤੋਂ, ਬਿਨਾਂ ਕਿਸੇ ਰਿਸ਼ਵਤ ਤੋਂ, ਬਿਨਾਂ ਕਿਸੇ ਸਿਫਾਰਿਸ਼ ਤੋਂ। ਖੇਤਾਂ ਦੇ ਵਿੱਚ ਨਹਿਰੀ ਨਹਿਰੀ ਪਾਣੀ ਜਿਹੜਾ ਤੁਸੀਂ ਦੇਖਦੇ ਹੋਵੋਗੇ ਵੀਡੀਓ, ਕੋਈ ਕਹਿੰਦਾ ਚਾਲੀ ਸਾਲ ਬਾਅਦ ਆਇਆ ਸਾਡੇ ਪਿੰਡ ਪਾਣੀ, ਕੋਈ ਕਹਿੰਦਾ ਪੰਤਾਲੀ ਸਾਲ ਬਾਅਦ ਪਾਣੀ ਆਇਆ। ਨਹਿਰੀ ਪਾਣੀ ਜਿਹੜਾ ਇੱਕੀ ਪਰਸੈਂਟ ਤੋਂ ਤਰੇਹਠ ਤਰੇਹਠ ਪਰਸੈਂਟ ਤੱਕ ਲੈ ਗਏ, ਠੀਕ ਹੈ ਨਾ। ਤੇ ਨਾਲ ਨਾਲ ਰੋਜ਼ਗਾਰ ਦੀਆਂ ਸਕੀਮਾਂ ਚੱਲ ਰਹੀਆਂ। ਦਸ ਲੱਖ ਰੁਪਏ ਦਾ ਹੁਣੇ ਅਸੀਂ ਹਰ ਇੱਕ ਨਾਗਰਿਕ ਦਾ, ਕੋਈ ਫਾਰਮ ਭਰਨ ਦੀ ਲੋੜ ਨਹੀਂ, ਕੁਝ ਨਹੀਂ, ਦਸ ਲੱਖ ਰੁਪਏ ਦਾ ਸਿਹਤ ਬੀਮਾ ਵੀ ਹੁਣੇ ਕੀਤਾ ਹੈ। ਤੇ ਨਾਲ ਨਾਲ ਜਿੰਨੀਆਂ ਵੀ ਪਬਲਿਕ ਨਾਲ ਰਿਲੇਟਡ ਸਕੀਮਾਂ ਹੁੰਦੀਆਂ ਅਸੀਂ ਲਾਗੂ ਕਰਕੇ ਪਬਲਿਕ ਨੂੰ ਦੱਸਦੇ।
ਮਾਨ ਸਾਹਿਬ, ਇੱਕ ਮਨੁੱਖੀ ਤਸਕਰੀ ਦਾ ਜਿਹੜਾ ਮਾਮਲਾ ਸਾਹਮਣੇ ਆਇਆ, ਪਹਿਲੀ ਸਰਕਾਰ ਹੈ ਵੀ ਜਿਹੜਾ ਭਿਖਾਰੀਆਂ ਦੇ ਕੋਲੋਂ ਬੱਚਿਆਂ ਨੂੰ ਛੁਡਵਾ ਰਹੀ ਹੈ, ਪਹਿਲੀ ਵਾਰੀ ਸਰਕਾਰ ਦਾ ਜਿਹੜਾ ਐਕਟ ਦੇਖਣ ਨੂੰ ਮਿਲਿਆ।
ਦੇਖੋ, ਇਹ ਤਰਾਸਦੀ ਹੈ ਸਾਡੇ ਦੇਸ਼ ਦੀ ਕਿ ਉਹ ਬੱਚਿਆਂ ਨੂੰ ਕਿਵੇਂ ਮਤਲਬ ਅਗਵਾ ਕਰਕੇ ਜਾਂ ਉਹਨਾਂ ਨੂੰ ਬਰਗਲਾ ਕੇ ਤੇ ਉਹਨਾਂ ਨੂੰ ਕਈਆਂ ਨੂੰ ਤਾਂ ਉਹ ਮਤਲਬ ਹੈਂਡੀਕੈਪ ਵੀ ਕਰ ਦਿੰਦੇ ਆ, ਤਾਂ ਕਿ ਤਰਸ ਆਵੇ ਲੋਕਾਂ ਨੂੰ। ਸੋ ਅਸੀਂ ਉਹ ਮੁਹਿੰਮ ਚਲਾਈ ਹੋਈ ਹੈ। ਬਹੁਤ ਸਾਰੇ ਬੱਚਿਆਂ ਨੂੰ ਅਸੀਂ ਰੈਸਕਿਊ ਕਰਕੇ ਮਾਪਿਆਂ ਦੇ ਹਵਾਲੇ ਵੀ ਕੀਤਾ, ਆਂਗਣਵਾੜੀ 'ਚ ਵੀ ਲੈ ਕੇ ਗਏ ਤੇ ਉਹਨੂੰ ਸਕੂਲਾਂ 'ਚ ਵੀ ਭੇਜਿਆ।
ਸਰ, ਇਹ ਪੂਰੇ ਪੰਜਾਬ 'ਚ ਮੁਹਿੰਮ ਚਲਾਈ ਜਾ ਰਹੀ ਹੈ?
ਪੂਰੇ ਪੰਜਾਬ 'ਚ ਚੱਲ ਰਹੀ ਹੈ।
ਸਰ, ਇੱਕ ਜਿਹੜਾ ਥੋੜਾ ਕ੍ਰਾਈਮ ਵਧਿਆ, ਉਹਦੇ ਬਾਰੇ ਕੀ?
ਤੇ ਉਹ ਪਤਾ ਕੀ ਹੈ, ਕੁਝ ਸਮਾਜਿਕ ਅਨਸਰ ਹੁੰਦੇ ਨੇ ਜਿਹੜੇ ਨਹੀਂ ਚਾਹੁੰਦੇ ਪੰਜਾਬ ਦੀ ਤਰੱਕੀ ਨੂੰ, ਪਰ ਪੰਜਾਬ ਪੁਲਿਸ ਹਰ ਰੋਜ਼ ਗੈਂਗਸਟਰਾਂ ਨਾਲ ਨਿਪਟ ਰਹੀ ਹੈ, ਹਰ ਰੋਜ਼ ਨਸ਼ਾ ਯੁੱਧ ਨਸ਼ੇ ਵਿਰੁੱਧ ਚੱਲ ਰਿਹਾ ਹੈ, ਹਰ ਰੋਜ਼ ਹਜ਼ਾਰਾਂ ਕਿਲੋ ਨਸ਼ਾ ਵੀ ਫੜਿਆ ਜਾ ਰਿਹਾ ਹੈ, ਸਮਗਲਰ ਵੀ ਫੜੇ ਜਾ ਰਹੇ ਨੇ। ਤੋ ਸਾਡੇ ਵੱਲੋਂ ਕੋਈ ਕਮੀ ਨਹੀਂ, ਸਾਡੀ ਨੀਅਤ 'ਚ ਕੋਈ ਕਮੀ ਨਹੀਂ, ਔਰ ਅਸੀਂ ਆਉਣ ਵਾਲੇ ਦਿਨਾਂ 'ਚ ਪੰਜਾਬ ਨੂੰ ਜਿਹੜਾ ਉਹ ਨਸ਼ਾ ਮੁਕਤ ਕਰਕੇ ਆ।
ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ।
ਇੱਥੇ ਬਹਿ ਜਾਣ।
ਤੁਸੀਂ ਲੰਗੜੇ ਪੰਜਾਬ ਨੂੰ ਖੜਾ ਕਰ ਦਿੱਤਾ, ਲੰਗੜੇ ਪੰਜਾਬ ਨੂੰ।
ਮੈਂ ਬਹਿ ਜਾਣਾ।
ਮਗਰ ਮੱਛਾਂ ਨੂੰ ਫੜਿਆ ਤੁਸੀਂ, ਮਗਰ ਮੱਛਾਂ ਨੂੰ।
ਆ ਲਓ, ਆ ਗੱਲ ਬਣ ਗਈ।
ਅਸੀਂ ਸਾਨੂੰ
ਆ ਜਾ, ਉੱਤੇ ਬਹਿ ਜਾ।
ਲੰਗੜੇ ਪੰਜਾਬ ਨੂੰ ਤੁਸੀਂ ਫੜ ਕੇ ਖੜਾ ਕਰਤਾ, ਲੰਗੜੇ ਪੰਜਾਬ ਨੂੰ ਖੜਾ ਕਰਤਾ ਫੜ ਕੇ।
ਮੁੱਲ ਮੋੜਦਾ ਵਾ।
ਬਹੁਤ ਬਹੁਤ ਧੰਨਵਾਦ। ਅਸੀਂ ਭੁੱਲ ਨਹੀਂ ਸਕਦੇ, ਅਸੀਂ ਤੁਹਾਡਾ ਅਹਿਸਾਨ ਭੁੱਲ ਅਹਿਸਾਨ ਨਹੀਂ ਭੁੱਲ ਸਕਦੇ। ਲੰਗੜੇ ਪੰਜਾਬ ਨੂੰ ਖੜਾ ਕਰਤਾ।
ਸਵਾਲ ਲਿਆਦਾ, ਸਵਾਲ।
ਜਿੰਦਾਬਾਦ, ਜਿੰਦਾਬਾਦ।
ਤੋਂ ਪਹਿਲਾਂ ਅਹਿਸਾਨ ਤਾਂ ਬਾਈ ਚ ਤੁਸੀਂ ਕੀਤਾ ਨਾ?
ਨਹੀਂ ਨਹੀਂ, ਥੋੜਾ
ਮੈਂ ਤਾਂ ਉਹਦਾ ਮੁੱਲ
ਨੌਜਵਾਨੀ ਨੂੰ ਬਚਾਇਆ ਤੁਸੀਂ, ਨੌਜਵਾਨੀ ਨੂੰ ਬਚਾਇਆ।
ਆਨੰਦ ਆ ਗਿਆ।
ਆਂਗਣਵਾੜੀ ਵਰਕਰ ਤੁਹਾਡੇ ਫੋਟੋ ਖਿਚਾਉਣੀ ਚਾਹੀਦੀ।
ਆ ਜਾ।
ਨਹੀਂ, ਆਂਗਣਵਾੜੀ ਵਰਕਰ ਲੇਡੀਜ਼ ਨੇ।
ਕਿੱਥੇ ਨੇ?
ਲਿਆਓ, ਲਿਆਓ, ਹੈਗੀਆਂ ਵੀਹ ਪੱਚੀ।
ਆ ਜਾ।
ਆ ਜਾ ਦੋ ਜੀ, ਆ ਜਾ ਦੋ,
ਆ ਜਾ, ਆਓ ਜੀ, ਆਓ, ਆ ਜਾਓ।
ਆ ਜਾ ਧੀਓ, ਆ ਜਾ ਕਰ। ਉਹ ਧੀਆਂ ਤਾਂ ਮਸਾਂ ਮਿਲਦੇ ਨੇ। ਆ ਜਾਓ, ਆ ਜਾਓ ਅੱਗੇ ਆ ਜਾਓ ਬੇਟਾ। ਕੀ ਬਾਤ ਹੈ, ਆਓ ਬੱਲੇ ਬੱਲੇ। ਇਹ ਧੀਆਂ ਨੇ ਜੀ ਪੰਜਾਬ ਦੀਆਂ।
ਇੱਕ ਨੇ ਇੱਕ ਇੱਕ ਨੇ
ਭਾਸ਼ਣ ਤੁਹਾਡਾ ਬਾਕਮਾਲ ਰਿਹਾ।
ਕੰਪਲੈਕਸ ਜਾਵਾਂਗੇ, ਉੱਥੇ ਲੈਂਡਿੰਗ ਤੋਂ ਥੋੜਾ ਜਿਹਾ ਪੰਜ ਮਿੰਟ ਪੰਜ ਮਿੰਟ ਲੈਂਡਿੰਗ ਤੋਂ ਉੱਥੇ ਲੇਟ ਹੋ ਜਾਓ, ਅਸੀਂ ਉਦੋਂ ਪਹਿਲਾਂ ਕੰਪਲੈਕਸ 'ਚ ਪਹੁੰਚਾਂਗੇ।
ਕਿੱਥੇ?
ਮੈਂ ਉੱਥੇ ਅਹਿਮਦਗੜ੍ਹ ਤੁਹਾਡੀ ਲੈਂਡਿੰਗ ਹੈ ਨਾ ਜਿਹੜੀ ਅਮਰਗੜ੍ਹ, ਉੱਥੇ ਤੁਸੀਂ ਪੰਜ ਹਾਂ, ਉੱਥੇ ਪਹਿਲਾਂ
ਹਾਂ, ਤੁਸੀਂ ਚਲੋ, ਤੁਸੀਂ ਨਿਕਲੋ ਪਹਿਲਾਂ। ਅਸੀਂ ਪੰਜ ਮਿੰਟ।
ਪਹਿਲੀ ਵਾਰੀ ਲੱਗਿਆ ਵੀ ਭਾਈ ਨੂੰ ਮਿਲਿਆ, ਸੀਐਮ ਨਹੀਂ ਹੈਗਾ। ਮਾਨ ਸਾਹਿਬ।
ਇਹਨਾਂ ਨੂੰ।
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਪਿੱਛੇ ਹੋ ਜਾਓ, ਪਿੱਛੇ ਥੋੜਾ ਪਿੱਛੇ ਹੋ ਜਾਓ। ਪਿੱਛੇ ਹੋ ਜਾਓ।